21 ਫਰਵਰੀ ਨੂੰ ਕੀ ਹੋਇਆ ਸੀ ਬਾਬਾ ਜੀ?
21 ਫਰਵਰੀ ਦਾ ਉਹ ਦਿਨ ਸੀ ਪੁੱਤਰੋ, ਜਦੋਂ ਹਿੰਦੁਸਤਾਨ 'ਚ ਕ੍ਰਾਂਤੀਕਾਰੀਆਂ ਨੇ ਮਿਲ ਕੇ ਗਦਰ ਮਚਾਉਣਾ ਸੀ। ਪਰ 19 ਫਰਵਰੀ ਨੂੰ ਹੀ ਬਹੁਤ ਸਾਰੇ ਕ੍ਰਾਂਤੀਕਾਰੀ ਗ੍ਰਿਫਤਾਰ ਕਰ ਲਏ ਗਏ, ਪਰ ਕਰਤਾਰ ਸਿੰਘ, ਜਗਤ ਸਿੰਘ ਤੇ ਹਰਨਾਮ ਸਿੰਘ ਟੁੰਡੀ ਲਾਟ ਬਚ ਕੇ ਕਾਬਲ ਵੱਲ ਨਿਕਲ ਗਏ।
ਉਹ ਵਾਪਸ ਨਹੀਂ ਆਏ ਫਿਰ ਬਾਬਾ ਜੀ?
ਆਏ ਸੀ ਪੁੱਤਰੋ, ਉਹ ਵਾਪਸ ਆਏ ਸੀ। ਸਾਡੀ ਲਹਿਰ ਨੂੰ ਜਾਰੀ ਰੱਖਣ ਲਈ ਉਹ ਵਾਪਸ ਆਏ ਸੀ। ਪਰ 2 ਮਾਰਚ 1915 ਨੂੰ ਜਦੋਂ ਸ਼ਾਹਪੁਰ ਜ਼ਿਲ੍ਹੇ ਦੇ ਵਿਲਸਨਪੁਰ ਪਿੰਡ ਵਿੱਚ ਘੋੜਸਵਾਰ ਫੌਜਾਂ ਨੂੰ ਗਦਰ ਲਹਿਰ ਬਾਰੇ ਦੱਸਣ ਗਏ ਸੀ, ਤਾਂ ਅੰਗਰੇਜ਼ ਸਿਪਾਹੀਆਂ ਨੇ ਉਹਨਾਂ ਨੂੰ ਉੱਥੇ ਹੀ ਗ੍ਰਿਫਤਾਰ ਕਰ ਲਿਆ। ਉਸ ਤੇ ਮੁਕੱਦਮਾ ਚੱਲਿਆ, ਪਰ ਕਰਤਾਰ ਸਿੰਘ ਤੇ ਉਹਦੇ ਸਾਥੀਆਂ ਨੇ ਆਪਣੇ ਬਚਾਅ ਲਈ ਕੋਈ ਵਕੀਲ ਨਹੀਂ ਕੀਤਾ। ਕਰਤਾਰ ਸਿੰਘ ਨੇ ਸਮੁੱਚੇ ਦੋਸ਼ਾਂ ਦੀ ਜ਼ਿੰਮੇਵਾਰੀ ਖੁਦ ਉੱਪਰ ਲੈ ਲਈ। ਉਹਦੀ ਇੰਨੀ ਛੋਟੀ ਉਮਰ ਵਿੱਚ ਇੰਨਾ ਵੱਡਾ ਹੌਸਲਾ ਦੇਖ ਕੇ ਜੱਜ ਹੱਕਾ ਬੱਕਾ ਰਹਿ ਗਿਆ ਸੀ ਪੁੱਤਰੋ, ਤੇ ਉਹਨੇ ਕਰਤਾਰ ਸਿੰਘ ਨੂੰ ਆਪਣੇ ਬਿਆਨਾਂ ਵਿੱਚ ਸੋਧ ਕਰਨ ਦੀ ਸਲਾਹ ਦਿੱਤੀ ਸੀ। ਪਰ ਕਰਤਾਰ ਸਿੰਘ ਨੇ ਹੋਰ ਵੀ ਦ੍ਰਿੜਤਾ ਨਾਲ ਕਿਹਾ ਕਿ ਸਾਰੇ ਦੋਸ਼ਾਂ ਦਾ ਜ਼ਿੰਮੇਵਾਰ ਉਹ ਖੁਦ ਹੈ। ਉਸ ਦੇ ਅੰਦਰ ਬਲਦੀ ਕ੍ਰਾਂਤੀ ਦੇਖ ਕੇ ਜੱਜ ਨੇ ਉਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਪੁੱਤਰੋ।
ਫਿਰ ਉਹਨੂੰ ਡਰ ਨਹੀਂ ਲੱਗਿਆ ਬਾਬਾ ਜੀ?
ਡਰ ਤਾਂ ਪੁੱਤਰੋ ਉਹਦੇ ਨੇੜੇ ਤੇੜੇ ਵੀ ਨਹੀਂ ਸੀ ਫਰਕਦਾ।
ਉਹਨਾਂ ਨੂੰ ਸਜ਼ਾ ਸੁਣਾਉਣ ਤੋਂ ਪਹਿਲਾਂ ਤੁਹਾਡੀ ਮੁਲਾਕਾਤ ਹੋਈ ਸੀ ਉਹਨਾਂ ਨਾਲ?
ਹੋਈ ਸੀ ਪੁੱਤਰੋ, ਪਰ ਉਹ ਆਖਰੀ ਮੁਲਾਕਾਤ ਮੈਂ ਕਿਵੇਂ ਭੁੱਲ ਸਕਦਾ? ਕਰਤਾਰ ਸਿਆਂ, ਘਬਰਾ ਤਾਂ ਨਹੀਂ ਗਿਆ ਪੁੱਤਰਾ?
ਕਿਹੜੀਆਂ ਗੱਲਾਂ ਕਰਦਾ ਜਵਾਨਾ, ਘਬਰਾਵਾਂ ਤੇ ਮੈਂ?
ਉਹ ਤਾਂ ਮੈਨੂੰ ਪਤਾ ਹੈ। ਬਹੁਤ ਦਿਨਾਂ ਤੋਂ ਤੈਨੂੰ ਚੇਤੇ ਕਰਦਾ ਪਿਆ ਸੀ। ਜੀ ਕਰਦਾ ਸੀ ਕਿ ਤੇਰੇ ਨਾਲ ਇੱਕ ਮੁਲਾਕਾਤ ਕਰ ਲਵਾਂ।
ਮੇਰਾ ਵੀ ਦਿਲ ਤੁਹਾਡੇ ਨਾਲ ਮਿਲਣ ਨੂੰ ਬਹੁਤ ਕਰਦਾ ਸੀ ਬਾਬਾ ਜੀ। ਮਰਨ ਤੋਂ ਪਹਿਲਾਂ ਤੁਹਾਡੇ ਨਾਲ ਕੁਝ ਗੱਲਾਂ ਕਰਨਾ ਚਾਹੁੰਦਾ ਸੀ।
ਹਾਂ ਪੁੱਤਰਾ, ਜਿੰਨੀਆਂ ਗੱਲਾਂ ਕਰਨੀਆਂ ਨੇ ਖੁੱਲ੍ਹ ਕੇ ਕਰ। ਆ ਜਾ, ਇੱਥੇ ਬੈਠ ਕੇ ਕਰਦੇ ਆ ਗੱਲਾਂ।
ਬਾਬਾ ਜੀ, ਮੈਨੂੰ ਇਸ ਗੱਲ ਦਾ ਦੁੱਖ ਵੀ ਹੈ ਕਿ ਅੰਗਰੇਜ਼ੀ ਸਰਕਾਰ ਸਾਡੀ ਲਹਿਰ ਨੂੰ ਢਾਹ ਲਾਉਣ ਵਿੱਚ ਕਾਮਯਾਬ ਹੋ ਗਈ, ਪਰ ਇਸ ਤੋਂ ਕਿਤੇ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੈ ਕਿ ਸਾਡੀ ਇਸ ਲਹਿਰ ਨੇ ਲੋਕਾਂ ਅੰਦਰ ਕ੍ਰਾਂਤੀ ਦੀ ਭਾਵਨਾ ਪੈਦਾ ਕਰਨੀ ਹੈ, ਜੋ ਕ੍ਰਾਂਤੀ ਦੀ ਭਾਵਨਾ ਸਾਡੇ ਲੋਕਾਂ 'ਚ ਮਰ ਮਿਟਣ ਦਾ ਜਜ਼ਬਾ ਪੈਦਾ ਕਰੇਗੀ।
ਹਾਂ ਪੁੱਤਰਾ, ਜ਼ਰੂਰ ਪੈਦਾ ਕਰੇਗੀ। ਤੇ ਤੈਨੂੰ ਜ਼ਰੂਰ ਦੇਖੀਂ, ਇਸ ਮਿੱਟੀ ਵਿੱਚ ਹੋਰ ਵੀ ਗਦਰੀ ਪੈਦਾ ਹੋਣਗੇ
ਜੋ ਸਰਮਾਏਦਾਰੀ ਸਾਮਰਾਜ ਦੀਆਂ ਜੜ੍ਹਾਂ ਨੂੰ ਪੁੱਟ ਕੇ ਰੱਖ ਦੇਣਗੇ।
ਹਾਂ ਪੁੱਤਰਾ, ਪਰ ਇੱਕ ਗੱਲ ਕਹਾਂ ਪੁੱਤਰਾ, ਹਜੇ 19 ਸਾਲ ਦੀ ਉਮਰ ਹੈ ਤੇਰੀ ਕਰਤਾਰ ਸਿਆਂ, ਤੇ ਇੰਨੀ ਛੋਟੀ ਉਮਰ ਵਿੱਚ ਤੂੰ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਏਂ, ਨਾ ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ?
ਬਾਬਾ ਜੀ, ਸ਼ਾਇਦ ਤੁਸੀਂ ਭੁੱਲ ਗਏ, ਸਾਡੇ ਗ਼ਦਰ ਅਖ਼ਬਾਰ ਦੇ ਪਹਿਲੇ ਪੰਨੇ ਤੇ ਕੀ ਲਿਖਿਆ ਹੁੰਦਾ ਸੀ? ਜੋ ਤਉ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਮ ਨਾ ਕੀਜੈ।
ਯਾਦ ਹੈ ਪੁੱਤਰਾ, ਚੰਗੀ ਤਰ੍ਹਾਂ ਯਾਦ ਹੈ ਮੈਨੂੰ। ਪਰ ਇੱਕ ਗੱਲ ਕਹਾਂ ਕਰਤਾਰ ਸਿਆਂ।
ਜੀ ਬਾਬਾ ਜੀ।
ਜੇ ਤੂੰ ਸਾਨੂੰ ਕਦੇ ਮਿਲਿਆ ਨਾ ਹੁੰਦਾ, ਸਾਡੀ ਲਹਿਰ ਨਾਲ ਨਾ ਜੁੜਿਆ ਹੁੰਦਾ, ਤਾਂ ਅੱਜ ਤੇਰੇ ਘਰ ਤੇਰੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਹੋਣੀਆਂ ਸੀ, ਸ਼ਗਨਾਂ ਦੇ ਗੀਤ ਗਾਏ ਜਾਣੇ ਸੀ।
ਓ ਬਾਬਾ ਜੀ, ਮੈਨੂੰ ਤਾਂ ਇਹ ਜੇਲ੍ਹ ਵੀ ਕਿਸੇ ਸ਼ਗਨਾਂ ਦੇ ਵਿਹੜੇ ਤੋਂ ਘੱਟ ਨਹੀਂ ਲੱਗਦੀ। ਤੇ ਜੋ ਗੀਤ ਸਾਡੇ ਇਨਕਲਾਬੀ ਦੋਸਤਾਂ ਵੱਲੋਂ ਗਾਏ ਜਾਂਦੇ ਨੇ, ਉਹ ਵੀ ਤਾਂ ਸ਼ਗਨਾਂ ਦੇ ਗੀਤ ਹੀ ਨੇ।
ਹਾਂ ਪੁੱਤਰਾ।
ਕਰਤਾਰ ਜੀ, ਤੁਹਾਡੀ ਫਾਂਸੀ ਦਾ ਵੇਲਾ ਹੋ ਗਿਆ ਏ, ਤਿਆਰ ਹੋ ਜਾਓ।
ਚੰਗਾ ਬਾਬਾ ਜੀ, ਮੈਂ ਚੱਲਦਾ। ਤੁਹਾਡਾ ਕਰਤਾਰਾ ਅੱਜ ਲਾੜੀ ਪਾਉਣ ਵਿਆਹੁਣ ਚੱਲਿਆ ਏ।
ਪੁੱਤਰਾ, ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਤੈਨੂੰ ਸੂਲਾਂ ਭਰੇ ਰਾਹ ਤੇ ਪਾ ਕੇ ਠੀਕ ਕੀਤਾ ਜਾਂ ਗਲਤ। ਪਤਾ ਨਹੀਂ ਤੇਰੀ ਇਸ ਕੁਰਬਾਨੀ ਨੂੰ ਕੋਈ ਯਾਦ ਰੱਖੂਗਾ ਵੀ ਜਾਂ ਨਹੀਂ।
ਰੱਖਣਗੇ ਬਾਬਾ ਜੀ, ਰੱਖਣਗੇ। ਸਾਡੇ ਦੇਸ਼ ਵਾਸੀ ਸਾਡੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਣਗੇ ਤੇ ਸਾਡੀ ਕੁਰਬਾਨੀ ਲੋਕਾਂ ਦੇ ਦਿਲਾਂ 'ਚ ਮਸ਼ਾਲ ਬਣ ਕੇ ਬਲਦੀ ਰਹੇਗੀ।
ਪੁੱਤਰਾ, ਜਾਂਦੀ ਵਾਰੀ ਘੁੱਟ ਕੇ ਜੱਫੀ ਨਹੀਂ ਪਾਏਂਗਾ ਆਪਣੇ ਬਾਬੇ ਨੂੰ?
ਹੱਥੀਂ ਹੱਥਕੜੀਆਂ ਤੇ ਪੈਰੀਂ ਬੇੜੀਆਂ ਨੂੰ ਪਹਿਨ ਕੇ, ਹੱਥੀਂ ਹੱਥਕੜੀਆਂ ਤੇ ਪੈਰੀਂ ਬੇੜੀਆਂ ਨੂੰ ਪਹਿਨ ਕੇ, ਸੁੱਤੀ ਹੋਈ ਦੇਸ਼ ਦੀ ਕਿਸਮਤ ਜਗਾਵਣ ਵਾਲੜਾ। ਕਿਰਤ ਲੁੱਟੀ ਜਾਏ ਨਾ ਮਜ਼ਦੂਰ ਤੇ ਕਿਸਾਨ ਦੀ, ਜ਼ਿੰਦਗੀ ਦੇ ਸਾਲ ਸਾਰੇ ਇਸ ਲਈ ਲੁਟਾਵਣ ਵਾਲੜਾ, ਜ਼ਿੰਦਗੀ ਦੇ ਸਾਲ ਸਾਰੇ ਇਸ ਲਈ ਲੁਟਾਵਣ ਵਾਲੜਾ। ਸਤਿਕਾਰਯੋਗ ਦੋਸਤੋ, ਇਹ ਸਤਰਾਂ ਕਵੀ ਜਸਬੀਰ ਜੱਸ ਨੇ ਬਾਬਾ ਸੋਹਣ ਸਿੰਘ ਜੀ ਭਕਨਾ ਬਾਰੇ ਲਿਖੀਆਂ ਨੇ, ਜਿਨ੍ਹਾਂ ਨੇ 98 ਸਾਲ ਦੀ ਉਮਰ ਤੱਕ ਆਪਣੀ ਜ਼ਿੰਦਗੀ ਨੂੰ ਸੰਘਰਸ਼ੀਲ ਰੱਖਿਆ। ਅੱਜ ਜਦੋਂ ਸਾਡੇ ਪੰਜਾਬ ਵਿੱਚ, ਸਮੁੱਚੇ ਦੇਸ਼ ਵਿੱਚ ਹੀ ਬੇਰੁਜ਼ਗਾਰੀ ਸਿਖਰਾਂ ਤੇ ਹੈ, ਨੌਜਵਾਨ ਭਟਕਣ ਵਿੱਚ ਆ, ਉਹਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚ ਧੱਕਿਆ ਜਾ ਰਿਹਾ, ਗੈਂਗਸਟਰ ਬਣਾਇਆ ਜਾ ਰਿਹਾ, ਲੁੱਟਾਂ ਖੋਹਾਂ ਕਰਨ ਵਾਲੇ ਲੁਟੇਰੇ ਬਣਾਇਆ ਜਾ ਰਿਹਾ, ਮਹਿੰਗਾਈ ਸਿਖਰਾਂ ਤੇ ਹੈ, ਮਜ਼ਦੂਰ ਤੇ ਕਿਸਾਨ ਅੱਜ ਕਾਰਪੋਰੇਟ ਦੇ ਜਬਾੜੇ ਵਿੱਚ ਫਸਾਏ ਜਾ ਰਹੇ ਆ। ਉਸ ਸਮੇਂ ਬਾਬਾ ਸੋਹਣ ਸਿੰਘ ਭਕਨਾ ਜੀ ਦਾ ਜਨਮ ਦਿਨ ਮਨਾਉਂਦਿਆਂ ਇਹ ਗੱਲ ਯਾਦ ਆ ਰਹੀ ਹੈ ਅੰਗਰੇਜ਼ਾਂ ਦੇ ਸਾਮਰਾਜ ਨੂੰ ਕੱਢਣ ਲਈ ਬਾਬਾ ਸੋਹਣ ਸਿੰਘ ਭਕਨਾ, ਲਾਲਾ ਹਰਦਿਆਲ, ਪ੍ਰੋਫੈਸਰ ਬਰਕਤਉੱਲਾ ਖਾਂ, ਮੰਗੂ ਰਾਮ ਜੀ, ਕਰਤਾਰ ਸਿੰਘ ਸਰਾਭਾ ਜਿਹੇ ਹੋਰ ਅਨੇਕਾਂ ਯੋਧਿਆਂ ਨੇ ਆਪਣੇ ਟੌਹਬ ਤੇ ਸੁੱਖ ਆਰਾਮ ਛੱਡਦਿਆਂ ਜਾਨ ਤਲੀ ਤੇ ਰੱਖ ਕੇ ਦੇਸ਼ ਦੀ ਸੰਪੂਰਨ ਆਜ਼ਾਦੀ ਲਈ, ਇਸ ਤੋਂ ਵੀ ਅੱਗੇ ਮਿਹਨਤਕਸ਼ ਲੋਕਾਂ ਦੀ ਅਸਲੀ ਖੁਸ਼ਹਾਲੀ ਦੀ ਆਜ਼ਾਦੀ ਲਈ ਉਹ ਸੰਘਰਸ਼ ਦੇ ਮੈਦਾਨ ਵਿੱਚ ਕੁੱਦੇ। ਬਹੁਤ ਸਾਰੇ ਹੱਸਦਿਆਂ ਹੱਸਦਿਆਂ ਫਾਂਸੀਆਂ ਦੇ ਰੱਸੇ ਝੂਟ ਗਏ, ਗੋਲੀਆਂ ਨਾਲ ਉਡਾਏ ਗਏ। ਜਿਹੜੇ ਬਚ ਗਏ, ਉਹਨਾਂ ਚੋਂ ਵੱਡੀ ਗਿਣਤੀ 'ਚ ਫੇਰ ਲੋਕਾਂ ਦੇ ਸੰਘਰਸ਼ਾਂ ਦੀ ਅਗਵਾਈ ਕਰਦਿਆਂ ਭਾਰਤੀ ਕਮਿਊਨਿਸਟ ਪਾਰਟੀ ਦੇ ਝੰਡੇ ਉਠਾਏ ਔਰ ਕਿਸਾਨਾਂ ਮਜ਼ਦੂਰਾਂ ਦੇ ਵੱਡੇ ਘੋਲ ਲੜੇ। ਆਜ਼ਾਦੀ ਤੋਂ ਬਾਅਦ ਵੀ ਮੁਜ਼ਾਰਾ ਲਹਿਰ ਵਰਗਾ ਮਹਾਨ ਘੋਲ ਲੜਦਿਆਂ ਜਿੱਤਿਆ। ਮਜ਼ਦੂਰਾਂ ਦੀ ਬੰਦ ਖਲਾਸੀ ਲਈ ਹਮੇਸ਼ਾ ਉਹ ਅੱਗੇ ਰਹੇ। ਉਹ ਮਨੁੱਖਤਾ ਨੂੰ ਇੰਨਾ ਪਿਆਰ ਕਰਦੇ ਸੀ ਕਿ ਸਮਾਜਿਕ ਤੌਰ ਤੇ ਵੀ ਜਿੱਥੇ ਵਿਤਕਰੇ ਆ, ਉੱਥੇ ਵੀ ਉਹਨਾਂ ਹਿੱਕ ਡਾਹ ਕੇ ਆਪਣੇ ਆਪ ਨੂੰ ਅੱਗੇ ਕੀਤਾ। ਅੱਜ ਜਦੋਂ ਇੰਨੇ ਵੱਡੇ ਸੰਕਟ ਵਿੱਚ ਸਾਡਾ ਦੇਸ਼, ਇੱਥੋਂ ਦੀ ਮਿਹਨਤਕਸ਼ ਜਨਤਾ, ਇਮਾਨਦਾਰ ਲੋਕ ਦਹਿਸ਼ਤ ਦੇ ਸਾਏ ਥੱਲੇ ਨੇ, ਉਸ ਵੇਲੇ ਉਹਨਾਂ ਯੋਧਿਆਂ ਦੇ ਜਿਹੜੇ ਸੁਪਨੇ ਆ, ਉਹਨਾਂ ਨੂੰ ਕਿਵੇਂ ਸਾਕਾਰ ਕੀਤਾ ਜਾਵੇ? ਉਹਨਾਂ ਆਪਣੀ ਜ਼ਿੰਦਗੀ ਵਾਰਤੀ, ਸਾਡਾ ਕੀ ਫਰਜ਼ ਆ ਕਿ ਅਸੀਂ ਆਪਣੀ ਜ਼ਿੰਦਗੀ ਦਾ ਥੋੜ੍ਹਾ ਬਹੁਤਾ ਹਿੱਸਾ ਇਸ ਪਾਸੇ ਕਿਵੇਂ ਲਾਈਏ? ਅੱਜ ਇਸ ਦਿਨ ਤੇ All India People's Theatre Association ਦੀ ਜਿਹੜੀ ਮੋਗਾ ਬ੍ਰਾਂਚ ਹੈ, ਉਹਦੇ ਵੱਲੋਂ ਇਹ ਜਿਹੜਾ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਦਿਨ ਮਨਾਇਆ ਜਾ ਰਿਹਾ, ਉਹਦੇ ਤੇ ਉਹ ਪਲੇ ਕਰ ਰਹੇ, ਹਿੰਦ ਵਾਸੀਓ ਰੱਖਣਾ ਯਾਦ ਸਾਨੂੰ। ਇਹ ਗ਼ਦਰ ਲਹਿਰ ਦੀ ਕਵਿਤਾ ਦੀ ਇੱਕ ਅਹਿਮ ਸਤਰ ਹੈ, ਉਹਦੇ ਨਾਂ ਥੱਲੇ ਪਲੇ ਹੈ। ਉਹਦੇ 'ਚ ਇਹਨਾਂ ਯੋਧਿਆਂ ਦਾ ਕੀ ਆਸ਼ਾ ਹੈ, ਕੀ ਸੰਦੇਸ਼ਾ ਹੈ, ਉਹ ਆਪਾਂ ਸੁਣੀਏ ਤੇ ਵਿਚਾਰੀਏ।